ਐਸਐਸਪੀ ਜਲੰਧਰ ਦਿਹਾਤੀ ਹਰਕੰਵਲਪ੍ਰੀਤ ਸਿੰਘ ਖੱਖ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਾਹਕੋਟ ਸਬ ਡਿਵੀਜ਼ਨ ਦੇ ਡੀਐਸਪੀ ਓਂਕਾਰ ਸਿੰਘ ਬਰਾੜ ਦੀ ਅਗਵਾਈ 'ਚ ਥਾਣਾ ਮਹਿਤਪੁਰ, ਸ਼ਾਹਕੋਟ ਤੇ ਲੋਹੀਆਂ ਇਲਾਕੇ 'ਚ ਕਾਸੂ ਆਪਰੇਸ਼ਨ ਕੀਤਾ ਗਿਆ। ਡੀਐਸਪੀ ਓਂਕਾਰ ਸਿੰਘ ਬਰਾੜ ਨੇ ਦੱਸਿਆ ਕਿ ਇਸ ਆਪਰੇਸ਼ਨ ਦੌਰਾਨ ਜਿੱਥੇ ਸਮਗਲਰਾਂ ਅਤੇ ਸਮਾਜ ਵਿਰੋਧੀ ਗਤੀਵਿਧੀਆਂ 'ਚ ਸ਼ਾਮਿਲ ਅਪਰਾਧੀਆਂ ਦੇ ਘਰਾਂ ਤੋਂ ਇਲਾਵਾ ਉਹਨਾਂ ਦੀਆਂ ਹੋਰ ਜਾਇਦਾਦਾਂ ਦੀ ਜਾਂਚ ਕੀਤੀ ਗਈ ਅਤੇ ਸ਼ੱਕੀ ਵਿਅਕਤੀਆਂ ਦੇ ਵਾਹਨ ਤੇ ਸਮਾਨ ਚੈੱਕ ਕੀਤੇ ਗਏ। ਇਸੇ ਤਰ੍ਹਾਂ ਚਾਈਨਾ ਡੋਰ ਵੇਚਣ ਸੰਬੰਧੀ ਵੀ ਦੁਕਾਨਾਂ, ਗੋਦਾਮਾਂ ਅਤੇ ਲੋਕਾਂ ਦੇ ਘਰਾਂ ਦੀ ਜਾਂਚ ਕੀਤੀ ਗਈ। ਉਹਨਾਂ ਦੱਸਿਆ ਕਿ ਮਾੜੇ ਅਨਸਰਾਂ ਖਿਲਾਫ ਕਾਰਵਾਈ ਜਾਰੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਵਿਅਕਤੀ ਦੇ ਧਿਆਨ 'ਚ ਚਾਈਨਾ ਡੋਰ ਦੀ ਵਿਕਰੀ ਜਾਂ ਵਰਤੋਂ ਬਾਰੇ ਪਤਾ ਲੱਗਦਾ ਹੈ, ਤਾਂ ਤੁਰੰਤ ਇੱਕ ਸੌ ਬਾਰਾਂ ਤੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਤਾਂ ਕਿ ਇਸ ਡੋਰ ਨਾਲ ਕਿਸੇ ਵੀ ਮਨੁੱਖ ਅਤੇ ਪਸ਼ੂ ਪੰਛੀ ਦੀ ਜਾਨ ਨਾ ਜਾਵੇ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕੰਵਲਪ੍ਰੀਤ ਸਿੰਘ ਖੱਖ ਜੀ ਦੇ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਥਾਣਾ ਸ਼ਾਹਕੋਟ, ਥਾਣਾ ਲੋਹੀਆਂ ਤੇ ਥਾਣਾ ਮਹਿਤਪੁਰ ਏਰੀਏ 'ਚ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਦੇ ਤਹਿਤ ਸਮਗਲਰ, ਲੁੱਟ ਖੋਹ ਤੇ ਹੋਰ ਮਾੜੇ ਅਹ, ਵਿਅਕਤੀ ਜੋ ਕ੍ਰਿਮੀਨਲ ਹਨ, ਉਹਨਾਂ ਦੇ ਘਰਾਂ ਦੀ ਰੇਡ ਕੀਤੇ, ਸਰਚ ਕੀਤੀ ਗਈ, ਜੋ ਅਜੇ ਵੀ ਲਗਾਤਾਰ ਜਾਰੀ ਆ। ਇਸੇ ਤਰ੍ਹਾਂ ਅਹ, ਜਿਹੜੇ ਅਹ, ਅੱਜ ਦੇ ਸਮੇਂ 'ਚ ਪਤੰਗਬਾਜ਼ੀ ਦਾ ਸਮਾਂ ਹੈ, ਜਿਹਦੇ 'ਚ ਕੁਝ ਬੱਚੇ ਪਤੰਗ ਦੀ ਚਾਈਨਾ ਡੋਰ ਦੀ ਵਰਤੋਂ ਕਰਦੇ ਹਨ ਜਾਂ ਕੋਈ ਦੁਕਾਨਦਾਰ ਵੇਚ ਰਿਹਾ ਹੈ, ਤੇ ਉਹ ਸਾਡੇ ਧਿਆਨ 'ਚ ਆਇਆ ਤੇ ਅਸੀਂ ਉਹਨਾਂ ਦੁਕਾਨਾਂ ਤੇ, ਉਹਨਾਂ ਦੇ ਗੋਡਾਊਨਾਂ ਤੇ ਅਸੀਂ ਲਗਾਤਾਰ ਸਰਚ ਕੀਤੀ ਹੈਗੀ ਹੈ ਔਰ ਨਾਲ ਨਾਲ ਪਬਲਿਕ ਨੂੰ ਵੀ ਅਵੇਅਰ ਕੀਤਾ, ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਗਈ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਪਬਲਿਕ ਨੂੰ ਰਿਕੁਐਸਟ ਕਰਦੇ ਹਾਂ ਵੀ ਜੇਕਰ ਕਿਤੇ ਵੀ ਚਾਈਨਾ ਡੋਰ ਜਿਹੜੀ ਹੈ ਤੁਹਾਡੇ ਧਿਆਨ ਚ ਆਉਂਦੀ ਹੈ, ਕੋਈ ਬੱਚਾ ਖਰੀਦ ਰਿਹਾ ਹੈ ਜਾਂ ਉਹਦੀ ਵਰਤੋਂ ਕਰ ਰਿਹਾ ਜਾਂ ਕੋਈ ਦੁਕਾਨਦਾਰ ਵੇਚ ਰਿਹਾ, ਤੇ ਤੁਰੰਤ ਇੱਕ ਸੌ ਬਾਰਾਂ ਤੇ ਫੋਨ ਕਰਕੇ ਅਹ, ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਤਾਂ ਕਿ ਇਹ ਕਿਸੇ ਦੀ ਚਾਈਨਾ ਡੋਰ ਹੈ, ਕਿਸੇ ਜਾਨ ਨਾ ਲੈ ਸਕਣ। ਤੇ ਪਿਛਲੇ ਸਮੇਂ 'ਚ ਵੀ ਘਟਨਾਵਾਂ ਚਾਈਨਾ ਡੋਰ ਨਾਲ ਵਾਪਰੀਆਂ ਤੇ ਸਾਡੀ ਇਹ ਰਿਕੁਐਸਟ ਹੈ ਕਿ ਕੋਈ ਸਾਡੇ ਏਰੀਆ 'ਚ ਇਸ ਤਰ੍ਹਾਂ ਦਾ ਨਾ ਹੋਵੇ। ਜਦੋਂ ਵੀ ਕੋਈ ਧਿਆਨ ਚ ਆਉਂਦਾ, ਲੋਕਲ ਪੁਲਿਸ ਦੇ ਉਸੇ ਟਾਈਮ ਧਿਆਨ ਚ ਲਿਆ ਕੇ ਕਾਰਵਾਈ ਕਰਾਈ ਜਾਵੇ। ਧੰਨਵਾਦ।